ਵੇ ਸਭiyat ਨੇ ਬਾਰੇ ਟੌਸ਼ਨਿਸ اچھا ਕਰਿਆ ਹੈ ਜਿਹੜਾ ਰੈਕਟ ਮੋਡਿਊਲ ਉਹ ਬਸਟ ਕੀਤਾ ਚਾਰ ਦੋਸ਼ੀ ਗ੍ਰਿਫਤਾਰ ਹੋ ਗਏ ਇਹਦੇ ਚ ਐਫ ਆਈ ਆਰ ਨੰਬਰ 118 217 ਨੂੰ ਦਰਜ ਕੀ ਕਰਾਈ ਗਈ ਸੀ ਕਿ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ थाना सदर ਦੇ ਵਿੱਚ ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀਗੀ ਬੈਂਕਟ ਹਾਲ ਦੀ ਉਸ ਸਪੋਰਟ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ ਬਾਹਰਲੇ ਪਾਸੇ ਆਊਟਸਕਆਰਟਸ ਆਫ ਮੋਬਾਈਲ ਸ਼ਹਿਰ ਦੇ ਬਾਹਰ 11 ਮੋਬਾਈਲ ਆ ਗਿਆ ਉਹ ਮੁਰਗੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਫਰੋਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਚੱਲਦਾ ਨਹੀਂ ਮਾਈਕ ਟੂ ਰੱਖਦੇ ਬਾਰ-ਬਾਰ ਉਹਨਾਂ ਨੂੰ ਫੋਨ ਨੰਬਰਸ ਤੋਂ ਜਿਹੜੇ ਫੋਨ ਆ ਰਹੇ ਸੀਗੇ ਮਾਈਕਰੋ ਥੱਲੇ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ ਜਿਹੜੇ ਬੰਦਿਆਂ ਨੇ ਜਿਹੜੇ ਦੋ ਮੁਲਜ਼ਮ ਸੀ ਜਿਹਨਾਂ ਨੇ ਫਾਇਰ ਕੀਤਾ ਸੀ ਉਹ ਜਿਹੜਾ ਸਾਈਟ ਜਿੱਥੇ ਹੈਗੀ ਕੰਸਟਰਕਸ਼ਨ ਦੀ ਅਮਨਦੀਪ ਸਿੰਘ ਤੇ ਸਿਮਰਤਪਾਲ ਅਮਨਦੀਪ ਵਿਲੇਜ ਸਦੋਕੇ ਦਾ ਦੋਨੇ ਇੱਕੋ ਪਿੰਡ ਦੇ ਆ ਥਾਣਾ ਮਹਿਤਾ ਅੰਮ੍ਰਿਤਸਰ ਰੂਰਲ ਇਹਨਾਂ ਨੂੰ ਸਦਰਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਅਲੋਂਗ ਵਿਦ ਸੀਆਈਏ ਵੰਦੀ ਸਾਡੀ ਪਾਰਟੀ ਨਾਲ ਸੀ ਉਜਾਗਰ ਸਿਮਰਤਪਾਲ son of ਸਰਬਜੀਤ ਸਿੰਘ ਸੱਦੋਕੇ ਦਾ ਇਹ ਠਾਣਾ ਮਹਿਤਾ ਅੰਮ੍ਰਿਤਸਰ ਰੂਰਲ ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ ਹਰਪ੍ਰੀਤ ਇਲੀਅਸ ਹੈਪੀ son of ਸਰਜੀਤ ਸਿੰਘ ਭੈਣੀ ਮੀਆਂ ਖਾ ਡਿਸਟ੍ਰਿਕਟ ਗੁਰਦਾਸਪੁਰ ਇਹ ਇਹ ਸਿਮਰਤਪਾਲ ਏਰੀਆ ਸਿਮਰਨ ਮੰਗਲ ਸਿੰਘ ਦਾ ਬੇਟਾ ਹੈ ਰਾਮਪੁਰੇ ਪਿੰਟੋ ਪੀਐਸ ਕ੍ਰੰਡਾ ਅੰਮ੍ਰਿਤਸਰ ਰੂਰਲ ਇਹ ਦੋਨੋਂ ਜਿਹੜੇ ਆ ਇਹ ਬੌਂਸਰ ਦਾ ਕੰਮ ਕਰ ਰਿਆ ਸੀ ਸਿਮਰਤਪਾਲ ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟਰੈਕਸ਼ਨ ਜਿਹੜੀ ਹੈ ਐਕਟ ਹੈ ਉਹ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਿਮਸ ਨੂੰ ਔਰ बार-बार ਉਹਦੀ ਓਬਜ਼ਰਵੇਸ਼ਨ ਕਰਕੇ ਇਹ ਸਾਰੀ ਇਨਫੋਰਮੇਸ਼ਨ ਕੋਲਰ ਨੂੰ ਦੇ ਰੇ ਸੀ ਕੋਲਰ ਜਿਹੜਾ ਹੈਗਾ ਉਹ ਬਾਹਰ ਬੈਠਾ ਸਪੇਨ ਸ਼ਾਇਦ ਹੈਗਾ ਯੂਰਪ ਦੇ ਵਿੱਚ ਸੁਖਦੇਵ ਸਿੰਘ ਹਰ ਕਿਰਪਾ ਕੋਨੇ ਤੇ ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਿਉਂਕਿ ਉਹ ਨੇ ਇਹ ਸਾਰੀਆਂ ਜਿਹੜੀਆਂ ਫਰੋਤੀਆਂ ਕੋਲਾ ਉਥੋਂ ਆਪ ਕੀਤੀਆਂ ਤੇ ਫਰੋਤੀਆਂ ਮੰਗੀਆਂ ਔਰ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਕਿ ਇੱਕ ਨਟੋਰੀਅਸ ਗੈਂਗਸਟਰ ਡੋਨੀ ਬਲ ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ ਤਾਂ ਕਿ ਹੋਰ ਜਿਆਦਾ ਪ੍ਰੈਸ਼ਰ ਬਣੇ ਪਰ ਇਹਦੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ 79 ਪੁਲਿਸ ਨੇ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ ਇਹ ਹਰਪੀ ਦੇ ਲਈ ਹੈਪੀ ਤੇ ਸਿਮਰਤਪਾਲ ਲਈ ਸਿਮਰਨ ਸਿਮਰਨ ਜੋ ਕਿ ਬਾਉਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਆ ਸੀ ਇਹਨਾਂ ਨੂੰ ਗਿਫਤਾਰ ਕੀਤਾ ਇਥੇ ਕੰਪਨੀ ਬਾਗ ਜਿੱਥੇ ਆਪਾਂ ਖੜੇ ਆ ਦੇ ਆਊਟਸਕਾਰਟਸ ਦੇ ਉੱਤੇ ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਕਿ ਤੇ 45 ਬੋਰ ਦਾ ਪਿਸਤਨ ਮਿਲਿਆ ਮੋਰੀ ਤੇ ਜਦੋਂ ਇਹ ਪਿਸਤਨ ਰਿਕਵਰੀ ਕਰਕੇ ਬ੍ਰਿਸਪਾਰਟੀ ਗੱਡੀ 'ਚ ਬੈਠੀ ਸੀ ਤੇ ਹਰਪੀ ਦੇ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋ ਕੇ ਉਨਨ ਕੋਹਣ ਦੀ ਕੋਸ਼ਿਸ਼ ਕੀਤੀ ਔਰ ਉਥੇ ਇਕਦਮ ਹਫੜਾ تفੜੀ ਮਚੀ ਤੇ ਬਲਵਿੰਦਰ ਸਿੰਘ ਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ ਜੋ ਕੇ ਦੇ ਲੱਤ ਤੇ ਲੱਗਿਆ ਇੰਜਰਟ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜਿਹੜੇ ਇਲਾਜ ਹੈ ਉਸ ਕੀ ਜਾਰੀ ਹੈ ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ ਨਾਮਦੋਤ ਚਿੱਤੇ ਗਏ ਨਹੀਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਰਿਕਵਰੀਆਂ ਹੋਈਆਂ ਵੈਪਨ ਦੀਆਂ ਕਿਉਂਕਿ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਜੇ ਜਾਰੀ ਹੈ ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਬਹੁਤ ਅੱਛਾ ਆਪਰੇਸ਼ਨ ਕੀਤਾ ਜਿਨ੍ਹਾਂ ਕਿ ਸਾਡੇ ਜਿਹੜੀ ਅ ਕਿਸੇ ਤਰ੍ਹਾਂ ਦੀ ਜਿਹੜੀ ਸੈਂਸੇਸ਼ਨ ਸੁਣਾਉਣ ਵਾਲੀ ਜਾਂ ਕੋਈ ਸੈਂਸੇਟਿਵ ਟ੍ਰੇਨਿੰਗ ਕਰਨ ਦੀ ਜਿਨ੍ਹਾਂ ਕੇ ਸਹਿਮ ਫੈਲਦਾ ਸੁਸਾਇਟੀ ਨੂੰ ਬਿਲਕੁਲ ناکਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ ਔਰ ਇਸ ਕੀਤਾ ਤਕ ਤਕ तकरीबन ਸਾਡੇ 4 ਦੇ ਕਰੀਬ ਦੀ ਘਟਨਾ ਜੀ ਹਾਂਜੀ ਤੇ ਗੋਲੀ ਇਹ ਤਾਂ ਜਿਹੜੀ ਆ 9mm ਕਾਰਬਾਈ ਖੋ ਹੀ ਲਈ ਉਹਦੇ ਤਹਿਤ ਹੀ ਉਹਨੇ ਆਪਣੀ ਸੈਲਫ ਡਿਫੈਂਸ ਚ ਕੀਤਾ ਤੇ ਉਹਦੇ ਇਹ ਜਿਹੜਾ ਰੈਲੀਏਟਰੀ ਸੈਲਫ ਡਿਫੈਂਸ ਫਾਇਰ ਦੇ ਵਿੱਚ ਗੋਲੀ ਲੱਗੀ ਸਰ ਸਾਡੇ ਚਾਰ ਸੀ ਸਰ ਦਾ ਕਿ ਪਿਆਦੀ ਹੈ ਇੱਕ ਉਮਰੇ ਸੀ ਜਿੱਥੇ बिकॉज ਇਹਨਾਂ ਨੂੰ ਸ਼ੱਕ ਸੀ ਕਿ ਦੂਜੇ ਬੰਦਿਆਂ ਨਾਲ ਕੰਟੈਕਟ ਨਹੀਂ ਹੋਇਆ ਸ਼ਹਿਰ ਸੁਰ ਕਰਦਾ ਜੀ ਫਿਰ ਆਪਣੀ ਗੱਡੀ 'ਚ ਸੀਗੇ ਜੀ ਬਰੀਜ਼ਾ ਗੱਡੀ ਹੈ ਔਰ ਉਹ ਸਾਰੇ ਅਸੀਂ ਤਹਿਕੀਕਾਤ ਕਰ ਰਹੇ ਹਾਂ ਕਿ ਪਿਸਤਲ ਕਿੱਥੋਂ ਆਇਆ ਕੀ ਹੋਇਆ ਸਰ ਜਿਆਦਾ ਤਾਂ ਲੁੱਟਖੋਹਾਂ ਫੇਰੇ 4 ਤੋਂ 5 ਜਾਂ 6 ਦੇ ਵਿਚਕਾਰ ਵੀ ਲੱਗਦਾ ਕਿ ਅੱਜ ਵੀ ਇਹਨਾਂ ਨੇ ਕਿਸੇ ਘਟਨਾ ਨੂੰ ਅੰਜਾਮ ਦਿੱਤਾ ਸੀ ਕਿਸੇ ਨੂੰ ਲੁੱਟ ਕੋ ਮੋੜੀ ਕਰਨੀ ਸੀ ਲੁੱਟ ਕੋ ਵਾਲੀ ਗੱਲ ਨਹੀਂ ਸੀ ਜੀ ਇਹਨਾਂ ਦਾ ਤਾਂ ਮੇਨ ਟਾਰਗੇਟ ਐਕਸੋਰਸ਼ਨ ਸੀਗਾ ਜੀ ਔਰ ਮੈਨੂੰ ਲੱਗਦਾ ਸੀ ਕਿ ਅਸੀਂ ਡਰਾ ਕੇ ਤੇ ਆਪਣੀ ਫਰੋਤੀ ਦੇ پیسے ਕੁਛ ਨਾ ਕੁਛ ਮਿਲ ਜਣਗੇ ਪਰ ਹੁਣ ਤਾਂ ਕਿੰਨੀਆਂ ਫਰੋਤੀਆਂ ਮੰਗ ਚੁੱਕੇ ਜੀ ਇਹ ਚੱਲ ਰਹੀ ਹੈ ਜਿਹੜੀ ਪੁੱਛਗਿੱਛ ਫਿਰ ਤੁਹਾਨੂੰ ਕਲੀਅਰ ਕਰਾਂਗੇ ਜਿਹੜਾ ਮੇਨ ਕੇਸ ਹੈ ਉਹ ਟ੍ਰੇਸ ਹੋਇਆ ਔਰ ਜੇ ਆਪਾਂ ਐਂਗਲ ਦੇਖੀਏ ਕਿ ਕਿੱਥੋਂ ਬੰਦੇ ਇਹਨਾਂ ਨੇ ਰੂਰਲ ਏਰੀਏ ਦੇ ਜੋੜੇ ਆਪ ਘਿੰਡੇ ਦੇ ਰਹਿਣ ਵਾਲੇ ਆ ਕੋਈ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ ਇਹਨਾਂ ਨੇ ਬੰਦੇ ਅਰੇਂਜ ਕੀਤੇ ਤੇ ਉਹਨਾਂ ਨੂੰ ਜਿਹੜੀ ਆ ਬੋਰਡ ਦੇ ਉੱਤੇ ਫਾਰਿੰਗ ਕਰਾਈ ਨਾ ਨਹੀਂ ਮੇਰੇ ਕੋਈ ਆਵਾਜ਼ ਨਹੀਂ ਤੇ ਇਹਦੇ ਕਾਫ ਦੇ ਉੱਤੇ ਦੀ ਪਿੰਨਿ ਚ ਤਰੀ ਕੋਲੇ ਲੱਗੀ ਕੋਲੀ ਜੀ ਹਾਂਜੀ ਠੀਕ ਹੈ ਜੀ ਥੈਂਕ ਯੂ ਜੀ ਜੀ ਸੋ